ਆ ਗਏ, ਆ ਗਏ, ਆ ਗਏ ਬਾਬੇ, ਆ ਗਏ ਤੁਹਾਡੇ ਘਰ ਦੇ ਬਾਹਰ। ਜੇ ਤੁਸੀਂ ਵੀ ਲਿਆਉਣਾ ਚਾਹੁੰਦੇ ਹੋ ਨਵੀਂ ਨਵੇਲੀ ਕਾਰ, ਘਰਾਂ ਚੋਂ ਨਿਕਲੋ ਬਾਹਰ, ਨਹੀਂ ਤਾਂ ਬਾਬੇ ਹੋ ਜਾਣਗੇ ਫਰਾਰ। ਆ ਜਾਓ, ਆ ਜਾਓ, ਕੋਈ ਤਾਂ ਆ ਜਾਓ, ਨਹੀਂ ਤਾਂ ਬਾਬੇ ਚੱਲੇ ਆ, ਚੱਲੇ ਆ, ਚੱਲੇ ਆ।
ਬਾਬਾ, ਮੈਨੂੰ ਲੱਗਦਾ ਪਿੰਡ ਵਾਲਿਆਂ ਨੂੰ ਸੱਪ ਸੁੰਘ ਗਿਆ, ਕੋਈ ਬਾਹਰ ਹੀ ਨਹੀਂ ਆਉਂਦਾ।
ਮੈਂ ਤਾਂ ਆ ਗਈ ਬਾਬਾ ਜੀ ਬਾਹਰ, ਸੱਪ ਤਾਂ ਸੁੰਘੇ ਮੇਰੇ ਦੁਸ਼ਮਣਾਂ ਨੂੰ।
ਆ ਜਾਓ ਫਿਰ, ਆ ਜਾਓ। ਆ ਗਏ ਬਈ ਬਾਬੇ ਫੱਟੀ ਕੱਢ, ਕੱਢਦੇ ਆ ਅੱਗ, ਜਾਣਦੇ ਆ ਤੁਹਾਡੀ ਰਗ ਰਗ, ਸਾਨੂੰ ਜਾਣਦਾ ਆ ਸਾਰਾ ਜੱਗ। ਪਹਿਲਾਂ ਮੈਂ ਚੋਰ ਸੀ।
ਆਜੋ ਆਜੋ ਬਾਬਾ ਜੀ, ਧੰਨ ਭਾਗ ਤੁਹਾਡੇ ਜਿਹੜੇ ਦਰਸ਼ਨ ਹੋਏ। ਆਜੋ ਆਜੋ।
ਬਾਬਾ, ਮੈਨੂੰ ਲੱਗਦਾ ਕੁੜੀ ਭੋਲੀ ਬਹੁਤ ਹੈ, ਇਹਨੂੰ ਠੱਗ ਲੈਨੇ ਆ।
ਓ ਬਾਬਾ ਜੀ, ਐ ਕਿਵੇਂ ਬੋਲਦਾ ਤੁਹਾਡਾ ਚੇਲਾ? ਇਹਨੇ ਹਜੇ ਤਾਈਂ ਨਾ ਮੇਰਾ ਸੁਭਾਅ ਨਹੀਂ ਦੇਖਿਆ ਮੈਂ ਕਿਹੋ ਜਿਹੀ ਆ।
ਨਹੀਂ ਨਹੀਂ ਬੱਚਾ, ਅਸੀਂ ਠੱਗ ਨਹੀਂ ਗੇ, ਅਸੀਂ ਤਾਂ ਬੜੇ ਸ਼ਰੀਫ ਬਾਬੇ ਆ ਯਾਰ। ਆ ਜਾਓ ਬਈ, ਆ ਜਾਓ, ਜੇ ਲਿਆਉਣੀ ਹੈ ਘਰ 'ਚ 7 ਦਿਨਾਂ 'ਚ ਨਵੀਂ ਨਵੇਲੀ ਥਾਰ, ਬਾਬੇ ਨੂੰ ਪਾ ਦੋ ਖੈਰ, ਨਹੀਂ ਤਾਂ ਬਾਬਾ ਹੋ ਜੂ ਫਰਾਰ।
ਓ ਬਾਬਾ ਜੀ, ਰੁਕ ਜਾ, ਰੁਕ ਜਾ, ਮੈਂ ਲੈਣੀ ਆ ਗੱਡੀ, ਮੈਂ ਲਿਆਉਣੀ ਆ ਖੇਰ ਤੁਹਾਡੇ ਖਾਤਰ। ਹੁਣੀ ਲਿਆਉਣੀ ਆ ਬਾਲਟੀ ਭਰ ਕੇ ਕਣਕ ਦੀ, ਖੇਰ ਪਾਉਣੀ ਆ ਬਾਅਦ 'ਚ ਤੁਹਾਨੂੰ, ਹੁਣੀ ਲਿਆਉਣੀ ਆ ਮੈਂ। ਇਸ ਬਾਲਟੀ 'ਚ ਖੇਰ ਪਾ ਦਿੰਦੀ ਆ, ਪਰ ਇੱਕ ਮਿੰਟ, ਆ ਤਾਂ ਪਰੀ ਦੀ ਹੈਗੀ ਆ ਬਾਲਟੀ। ਚਲੋ ਫੇਰ ਕੀ, ਇਹਨਾਂ 'ਚ ਖੇਰ ਪਾ ਦਿੰਦੀ, ਮੰਨੂ ਨੂੰ ਆਖ ਦੂਗੀ ਗਵਾਚ ਗਈ ਬਾਲਟੀ, ਹੈ ਨਹੀਂਗੀ। ਸਹੀ ਆ।
ਬੀਬੀ ਜੀ।
ਹਾਂਜੀ।
ਉਹ ਬਾਲਟੀ ਕਿੱਥੇ ਆ ਸਰਦਾਈ ਜੀ ਰਬੜ ਵਾਲੀ?
ਉਹ ਅਮਨ ਲੈ ਗਈ ਸੀਗੀ।
ਅੱਛਾ ਠੀਕ ਹੈ, ਮੈਂ ਉਹਨਾਂ ਦੇ ਘਰੋਂ ਲੈ ਕੇ ਆਉਣੀ ਆ।
ਲੈ ਆਓ।
ਹੁਣ ਤਾਂ ਅਮੀਰ ਹੋ ਜਾਊਂਗੀ ਮੈਂ ਛੇਤੀ।
ਅਮਨ।
ਹਾਂ।
ਸਾਡੀ ਬਾਲਟੀ ਕਿੱਥੇ ਆ ਸਰਦਾਈ ਜੀ ਰਬੜ ਵਾਲੀ?
ਉਹ ਤਾਂ ਮੈਂ ਬਾਬੇ ਨੂੰ ਦੇਤੀ ਸੀਗੀ, ਖੇਰ ਪਾਤੀ ਸੀਗੀ। ਓਕੇ, ਉਹ ਤਾਂ ਮੈਂ ਤੁਹਾਨੂੰ ਦੇ ਆਂਦੀ ਸੀਗੀ, ਘਰੇ ਹੀ ਦੇ ਆਂਦੀ ਸੀ ਉਹ ਤਾਂ ਬਾਲਟੀ ਮੈਂ।
ਓਹੋ, ਘਰੇ ਨਹੀਂ ਦਿੱਤੀ ਗਈ, ਉਦਣ ਤੂੰ ਲੈ ਕੇ ਆਈ, ਉਦੋਂ ਬਾਅਦ ਅਸੀਂ ਘਰੇ ਲੈ ਕੇ ਨਹੀਂ ਗਏ ਉਹਨੂੰ।
ਮੈਂ ਹੁਣ ਕੀ ਝੂਠ ਮਾਰਦੀ ਆ ਕਿ ਬਾਲਟੀ ਜੇ ਤੈਨੂੰ ਇੱਕ ਰੱਖਿਆ ਤਾਂ ਮੈਂ ਫੜਾ ਜਾਂਦੀ ਘਰੇ।
ਸਾਡੇ ਘਰੇ ਹੈ ਨਹੀਂ ਬਾਲਟੀ, ਤਾਂ ਹੀ ਮੈਂ ਲੈਣ ਆਈ ਆ।
ਉਹ ਤਾਂ ਤੇਰੀ ਆਦਤ ਹੁੰਦੀ ਆ ਆਉਣ ਦੀ ਕਿਸੇ ਦੇ ਘਰੇ।
ਤੇ ਮੇਰੇ ਤਾਂ ਮੁੱਕੀਆਂ ਨਾ ਖਾ ਲਈ।
ਕਿਉਂ, ਮੇਰੇ ਹੱਥ ਟੁੱਟੇ ਆ, ਮੈਥੋਂ ਨਾ ਖਾ ਲਈ ਕਿਤੇ।
ਮੈਂ ਨਾ ਘਰੇ ਜਾ ਕੇ ਦੇਖਦੀ ਆ, ਜੇ ਸਾਡੇ ਘਰੇ ਬਾਲਟੀ ਨਾ ਮਿਲੀ ਨਾ ਤੈਨੂੰ ਤਾਂ ਮੈਂ ਛੱਡਦੀ ਨਹੀਂ, ਜੁੰਡਲ ਜੀ ਨਾ ਹੋਵੇ ਤਾਂ।
ਉਹ ਤੂੰ ਜਾ ਜਾ, ਤੇਰੇ ਵਰਗੀਆਂ 36 ਦੇਖੀਆਂ ਜਾਨੀ ਆ ਕਿ ਨੀ ਉਲਟੇ ਹੱਥ ਦੀ ਨੂੰ। ਆ ਜਾਂਦੀ ਹੈ ਮੱਥਾ ਖਾਣਾ।
ਬਾਲਟੀ ਨਾ ਇਹਨੇ ਹੀ ਰੱਖੀ ਹੈ, ਮੈਨੂੰ ਪਤਾ ਇੰਨੀ ਸੋਹਣੀ ਬਾਲਟੀ ਸੀ, ਇਹਨੇ ਨੀਤ ਪਾ ਲਈ ਹੋਣੀ ਆ। ਮੈਂ ਘਰੇ ਜਾ ਕੇ ਦੇਖਦੀ, ਨਾ ਤਾਂ ਬਾਲਟੀ ਮਿਲੀ ਨਾ ਤੇ ਮੈਂ ਦੱਸਦੀ ਆ ਆ ਕੇ।
ਆ ਗਏ ਬਾਬੇ ਬਈ, ਆ ਗਏ ਬਾਬੇ, ਆ ਗਏ ਬਈ, ਆ ਗਏ ਬਾਬੇ, ਫੱਟੀ ਕੱਢ। ਉਹ ਛੱਡ ਦੇ ਸਾਡੀ ਬਾਲਟੀ, ਖਤਮ ਹੋਈ ਕੁਆਲਟੀ। ਕੌਣ ਆ ਤੂੰ? ਛੱਡ ਬਾਲਟੀ ਨੂੰ, ਬਾਬੇ ਤੈਨੂੰ ਸ਼ਰਾਬ ਦੇ ਦੇਣਗੇ ਓਏ।
ਓ ਬਾਲਟੀ ਦੇ ਦੇ, ਸਾਡੀ ਬਾਲਟੀ ਦੇ ਦੇ।
ਉਹ ਬਾਲਟੀ ਵਾਲੇ ਨੂੰ ਤਾਂ ਮੈਂ ਛੱਡਦਾ ਨਹੀਂ। ਆਪਣੀ ਬਾਲਟੀ ਲੈ ਕੇ ਉਹ ਕਿੱਥੇ ਤੱਕ ਜਾਊਗਾ, ਉਹ ਮੈਨੂੰ ਜਾਣਦਾ ਨਹੀਂਗਾ।
ਓਹੋ, ਤੂੰ ਕਿੱਧਰੋਂ ਭੱਜਿਆ ਨਾ? ਨਾਲੇ ਆਪਣੀ ਬਾਲਟੀ ਤੂੰ ਸਿਰ ਤੇ ਕਿਵੇਂ ਲੈ ਰੱਖੀ ਆ? ਅੱਛਾ, ਇਹ ਆਪਣੀ ਪਰ ਬਾਲਟੀ ਬਾਬਿਆਂ ਕੋਲ ਪਹੁੰਚੀ ਕਿਵੇਂ? ਚੱਲ ਤੂੰ ਅੰਦਰ ਜਾ ਕੇ ਰੋਟੀ ਖਾ, ਮੈਂ ਦੇਖਦੀ ਆਂ।
ਆ ਜਾਂਦੀ ਪੈੜ, ਆ ਜਾਂਦੀ ਪੈੜ, ਆ ਜਾਂਦੀ ਪੈੜ, ਆ ਜਾਂਦੀ ਪੈੜ। ਆ ਮਿਲ ਗਈ, ਮਿਲ ਗਈ, ਬਾਲਟੀ ਮਿਲ ਗਈ। ਕਿਉਂ ਮੰਨਦਾ ਫਿਰ ਤੂੰ ਬਾਬੇ ਨੂੰ? ਲੱਭਤੀ ਨਾ ਬਾਲਟੀ।
ਖੜੇ ਹੋ ਜਾਓ ਹੁਣ ਕਿ ਬਾਲਟੀ ਨੂੰ ਘੂਰੀ ਜਾਓਗੇ ਤਾਂ ਵੀ ਦੇਖ ਲਓ।
ਆ ਗਏ, ਆ ਗਏ ਬਾਬੇ, ਫੱਟੀ ਕੱਢ ਤੁਹਾਡੇ ਘਰ ਦੇ ਬਾਹਰ। ਜੇ ਤੁਸੀਂ ਵੀ ਲਿਆਉਣਾ ਚਾਹੁੰਦੇ ਆ ਘਰ 'ਚ ਨਵੀਂ ਨਵੇਲੀ ਥਾਰ, ਤੇ ਬਾਬੇ ਨੂੰ ਪਾ ਦਿਓ ਖੈਰ। ਪਹਿਲਾਂ ਮੈਂ ਚੋਰ ਸੀ।
ਚੋਰ ਤਾਂ ਤੁਸੀਂ ਮੈਨੂੰ ਹੁਣ ਵੀ ਲੱਗਦੇ ਹੋ। ਇੱਕ ਤਾਂ ਸਾਡੀ ਬਾਲਟੀ ਚੋਰੀ ਕਰ ਲਈ, ਉੱਤੋਂ ਖੈਰ ਮੰਗਦੇ ਹੋ, ਇੰਨੇ ਸ਼ਰੀਫ ਮੂੰਹ ਬਣਾ ਬਣਾ ਕੇ। ਤੁਹਾਨੂੰ ਤਾਂ ਮੈਂ ਦੱਸਦੀ ਆ।
ਨਹੀਂ ਨਹੀਂ ਬੱਚਾ, ਅਸੀਂ ਚੋਰ ਨਹੀਂ ਗੇ, ਅਸੀਂ ਤਾਂ ਬੜੇ ਸ਼ਰੀਫ ਬਾਬੇ ਆ ਯਾਰ।
ਉਹ ਬਾਬਾ, ਡਾਇਲੋਗ ਨਾ ਮਾਰ, ਮੈਨੂੰ ਲੱਗਦਾ ਆਪਣੇ ਵਰਨ ਵਾਲੀ ਆ, ਜਲਦੀ ਭੱਜ ਲੈ।
ਉਹ ਮੈਂ ਤਾਂ ਕਦੋਂ ਦਾ ਭੱਜ ਗਿਆ, ਤੂੰ ਉੱਥੇ ਖੜਾ ਕੀ ਦਾਣੇ ਲੈਣਾ?